ਗੱਜ ਕੇ ਆਖੋ ਜੀ, ਸ਼੍ਰੀ ਰਾਮ ਸਹਾਇ। ਗੱਜ ਕੇ ਆਖੋ ਜੀ, ਸ਼੍ਰੀ ਰਾਮ ਸਹਾਇ। ਇੱਕ ਵਾਰ ਫਿਰ ਆਖੋ ਜੀ, ਸ਼੍ਰੀ ਰਾਮ ਸਹਾਇ। ਪਰਮ ਸਨਮਾਨਯੋਗ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਧੰਨਤਾ ਦੇ ਯੋਗ ਹੋ, ਆਪ ਸਭ ਵਧਾਈ ਦੇ ਪਾਤਰ ਹੋ, ਜੋ ਸਾਵਣ ਮਹੀਨੇ ਦੀ ਇਸ ਪੂਰਨਮਾਸ਼ੀ, ਭਾਵ ਗੁਰੂ ਪੂਰਨਿਮਾ, ਗੁਰੂ ਪੁੰਨਿਆ, ਆਪਣੇ ਗੁਰੂ ਮਹਾਰਾਜ ਜੀ ਦੀ ਆਰਾਧਨਾ ਕਰਨ ਵਾਸਤੇ, ਆਪਣੇ ਗੁਰੂ ਮਹਾਰਾਜ ਜੀ ਲਈ ਆਪਣੀ ਸ਼ਰਧਾ ਦੇ ਜਿਹੜੇ ਫੁੱਲ ਲੈ ਕੇ ਤੁਸੀਂ ਗੁਰੂ ਮਹਾਰਾਜ ਜੀ ਨੂੰ ਨਤਮਸਤਕ ਹੋਣ ਲਈ ਆਏ ਹੋ। ਆਪ ਸਭ ਦਾ ਇਸ ਸਥਾਨ ਤੇ ਆਉਣ ਦੇ ਉੱਤੇ ਜੀ ਆਇਆਂ ਨੂੰ। ਆਪ ਕੀਰਤਨ ਸਰਵਣ ਕਰ ਰਹੇ ਸੀ, ਗੁਰੂ ਮਹਾਰਾਜ ਜੀ ਦੀ ਆਰਾਧਨਾ ਵੀ ਹੋ ਰਹੀ ਹੈ, ਬੜਾ ਮਨ ਪ੍ਰਸੰਨ ਹੋਇਆ। ਅੱਜ ਦਾ ਜਿਹੜਾ ਦਿਹਾੜਾ ਹੈ, ਤੁਹਾਨੂੰ ਸਭਨਾਂ ਨੂੰ ਪਤਾ ਹੈ, ਤੁਸੀਂ ਸਭ ਜਾਣਦੇ ਹੋ। ਅੱਜ ਆਪਣੇ ਗੁਰੂ ਮਹਾਰਾਜ ਜੀ ਦੀ ਪੂਜਾ ਕਰਨ ਵਾਸਤੇ ਇੱਕ ਦਿਨ ਨਿਸ਼ਚਿਤ ਕੀਤਾ ਗਿਆ ਸਾਲ ਦੇ ਵਿੱਚ। ਵੈਸੇ ਤਾਂ ਹਰ ਰੋਜ਼ ਗੁਰੂ ਪੂਰਨਿਮਾ ਹੁੰਦੀ ਹੈ, ਜਦੋਂ ਪ੍ਰਭਾਤੀ ਤੁਸੀਂ ਉੱਠਦੇ ਹੋ, ਉਦੋਂ ਤੋਂ ਗੁਰੂ ਪੂਰਨਿਮਾ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਅੱਜ ਖਾਸ ਦਿਹਾੜਾ ਹੈ, ਕਿਉਂਕਿ ਅੱਜ ਵੇਦਾਂ ਦੇ ਰਚੇਤਾ, ਪੁਰਾਣਾਂ ਦੇ ਰਚੇਤਾ, ਸਿਮਰਤੀਆਂ ਦੇ ਰਚੇਤਾ ਜਗਤ ਗੁਰੂ ਵੇਦ ਵਿਆਸ ਜੀ ਦਾ ਅੱਜ ਜਨਮ ਦਿਹਾੜਾ ਮੰਨਿਆ ਗਿਆ ਹੈ। ਉਹ ਪਹਿਲੇ ਗੁਰੂ ਹੋਏ ਨੇ ਜਿਨ੍ਹਾਂ ਨੇ ਸ੍ਰਿਸ਼ਟੀ ਨੂੰ ਗਿਆਨ ਬਖਸ਼ਿਆ। ਕਥਾ ਆਪ ਜੀ ਨੇ ਸਰਵਣ ਕੀਤੀ ਹੋਈ ਹੈ। ਸੋ ਪਿਆਰਿਓ, ਗੁਰੂ ਦਾ ਜਿਹੜਾ ਮੰਤਵ ਹੈ, ਗੁਰੂ ਦਾ ਜਿਹੜਾ ਮਹੱਤਵ ਹੈ, ਇਸ ਗੁਰਮੁਖ ਦੀ ਜ਼ਿੰਦਗੀ ਦੇ ਵਿੱਚ ਬੜਾ ਉੱਚਾ ਸੁੱਚਾ ਮਹੱਤਵ ਹੈ। ਗੁਰੂ ਕੇਵਲ ਸਰੀਰ ਦਾ ਗੁਰੂ ਨਹੀਂ ਹੁੰਦਾ। ਗੁਰੂ ਤੁਹਾਡੀ ਰੂਹ ਹੈ, ਜਿਹੜਾ ਤੁਹਾਡਾ ਮਨ ਹੈ, ਗੁਰੂ ਉਹਨੂੰ ਕੰਟਰੋਲ ਕਰਦਾ ਹੈ। ਉਹਦੇ ਉਧਾਰ ਵਾਸਤੇ ਗੁਰੂ ਗਿਆਨ ਬਖਸ਼ਦਾ ਹੈ। ਗੁਰੂ ਦਾ ਰੁਤਬਾ ਬਹੁਤ ਉੱਚਾ ਸੁੱਚਾ ਹੈ। ਰਾਮਪਾਲ ਜੀ, ਇੱਕ ਜਗ੍ਹਾ ਸੈੱਟ ਕਰ ਦਿਓ। ਗੁਰੂ ਦਾ ਰੁਤਬਾ ਬੜਾ ਉੱਚਾ ਸੁੱਚਾ ਹੈ ਔਰ ਗੁਰੂ ਗਿਆਨ ਬਖਸ਼ ਕੇ ਇਸ ਆਵਾਗਮਨ ਦੇ ਚੱਕਰ ਨੂੰ, 84 ਦੇ ਗੇੜ ਨੂੰ, ਜਿਹਦੇ ਵਿੱਚ ਇਹ ਸਰੀਰ ਬੱਝੇ ਹੋਏ ਨੇ, 84 ਲੱਖ ਜੂਨਾਂ ਦਾ ਜ਼ਿਕਰ ਗੁਰਬਾਣੀ ਦੇ ਅੰਦਰ ਆਉਂਦਾ ਹੈ। ਧਾਰਮਿਕ ਜਗਤ ਦੇ ਅੰਦਰ 84 ਲੱਖ ਜਿਹੜੀ ਜੂਨ ਹੈ, ਸਰੀਰ ਹੈ, ਉਹ ਦੱਸੇ ਗਏ ਨੇ।
ਜੀਵ ਇੱਕ ਸਰੀਰ ਦੇ ਵਿੱਚੋਂ ਨਿਕਲਦਾ ਹੈ ਤੇ ਦੂਸਰੇ ਸਰੀਰ 'ਚ ਪ੍ਰਵੇਸ਼ ਕਰ ਜਾਂਦਾ ਹੈ। ਜਮ ਜਮ ਮਰੈ, ਮਰੈ ਮਰ ਜੰਮੈ, ਬਹੁਤ ਸਜਾਏ ਭਇਆ ਵੇਸ ਲੱਗੈ। ਇੱਕ ਸਜ਼ਾ ਲੱਗੀ ਹੋਈ ਹੈ ਆਵਾਗਮਨ ਦੀ। ਉਸ ਚੱਕਰ ਨੂੰ ਕੱਟਣ ਵਾਸਤੇ, ਉਸ ਸਜ਼ਾ ਨੂੰ ਕੱਟਣ ਵਾਸਤੇ ਗੁਰੂ ਸਾਹਿਬ ਇਸ ਰੂਹ ਨੂੰ ਗਿਆਨ ਬਖਸ਼ਦੇ ਨੇ, ਦਾਤ ਬਖਸ਼ਦੇ ਨੇ, ਨਾਮ ਦੀ ਦਾਤ ਬਖਸ਼ਦੇ ਨੇ। ਤੇ ਫਿਰ ਉਸ ਦਾ ਅਭਿਆਸ ਕਰਕੇ ਗੁਰੂ ਸਾਹਿਬ ਦੇ ਹੁਕਮਾਂ ਦੇ ਅੰਦਰ ਰਹਿੰਦਿਆਂ ਇਹ ਜੀਵ ਆਤਮਾ ਭਵ ਸਾਗਰ ਤੋਂ ਪਾਰ ਹੋ ਜਾਂਦੀ। ਗੁਰੂ ਦਾ ਗਿਆਨ ਬੜਾ ਉੱਚਾ ਸੁੱਚਾ ਹੈ। ਜਿਹਦਾ ਗਿਆਨ ਬੜਾ ਉੱਚਾ ਸੁੱਚਾ ਹੈ, ਗੁਰੂ ਆਪ ਉਸ ਤੋਂ ਵੀ ਉੱਚਾ ਸੁੱਚਾ ਹੈ। ਔਰ ਗੁਰੂ ਦੇ ਹੁਕਮ ਦੇ ਅੰਦਰ ਰਹਿਣਾ ਹੀ ਇੱਕ ਗੁਰਸਿੱਖ ਦਾ ਫਰਜ਼ ਹੈ। ਆਪਣਾ ਜਿਹੜਾ ਮਨ ਹੈ, ਇਹ ਗੁਰੂ ਦੇ ਭਾਣੇ 'ਚ ਲਿਆਉਣਾ ਹੈ। ਆਪਣਾ ਜਿਹੜਾ ਮਨ ਹੈ, ਗੁਰੂ ਦੇ ਚਰਨਾਂ 'ਚ ਟਿਕਾਉਣਾ ਹੈ, ਗੁਰੂ ਦਾ ਧਿਆਨ ਟਿਕਾਉਣਾ ਹੈ। ਗੁਰੂ ਦਾ ਹੁਕਮ ਆਪਣੇ ਇਸ ਸਰੀਰ ਦੇ ਉੱਤੇ ਵੀ ਤੇ ਆਪਣੀ ਇਸ ਆਤਮਾ ਦੇ ਉੱਤੇ ਵੀ ਲਾਗੂ ਕਰਨਾ। ਇਹੋ ਗੁਰਸਿੱਖੀ ਦਾ ਸਿਧਾਂਤ ਹੈ, ਇਹੋ ਮੂਲ ਹੈ। ਗੁਰੂ ਸਾਹਿਬ ਜੋ ਹੁਕਮ ਕਰਦੇ ਨੇ, ਜੀਵ ਆਤਮਾ ਨੂੰ ਜੋ ਹੁਕਮ ਕਰਦੇ ਨੇ, ਉਹਨਾਂ ਹੁਕਮਾਂ ਦੇ ਅੰਦਰ, ਉਹਨਾਂ ਨਿਯਮਾਂ ਦੇ ਅੰਦਰ ਰਹਿਣਾ ਤੇ ਉਹ ਸੰਘਰਸ਼ ਜਿਹੜਾ ਸਾਰਾ ਗੁਰਸਿੱਖੀ ਦੇ ਅੰਦਰ ਆਉਂਦਾ ਹੈ। ਇਸ ਤਰ੍ਹਾਂ ਨਹੀਂ, ਕਈ ਇਨਸਾਨ ਆਖਦੇ ਨੇ ਕਿ ਅਸੀਂ ਬੜੀਆਂ ਟੱਕਰਾਂ ਮਾਰੀਆਂ, ਬੜਾ ਧਿਆਨ ਲਾਇਆ, ਬੜੀ ਸੇਵਾ ਕੀਤੀ, ਪਰ ਪ੍ਰਾਪਤੀ ਨਹੀਂ ਹੋਈ। ਪਿਆਰਿਓ, ਪ੍ਰਾਪਤੀ ਟਿਕੇ ਰਹਿਣਾ। ਜਿੱਥੇ ਗੁਰੂ ਨੇ ਮਨ ਟਿਕਾ ਦਿੱਤਾ, ਉਸ ਸਥਾਨ ਤੇ, ਉਸ ਜਗ੍ਹਾ ਤੇ ਟਿਕੇ ਰਹਿਣਾ, ਇਹੋ ਪ੍ਰਾਪਤੀ ਹੈ। ਤੁਸੀਂ ਆਪਣੀ ਸਾਰਾ ਜੀਵਨ, ਸਾਰੀ ਜ਼ਿੰਦਗੀ ਗੁਰੂ ਦੀ ਰਜ਼ਾ ਦੇ ਵਿੱਚ ਕੱਢ ਦਿੱਤੀ, ਸੱਚ ਜਾਣਿਓ, ਸੱਚ ਜਾਣਿਓ, ਇਹ 84 ਦਾ ਜਿਹੜਾ ਗੇੜ ਹੈ, ਟੁੱਟ ਜਾਵੇਗਾ, ਟੁੱਟ ਜਾਂਦਾ ਹੈ। ਜਿਨ੍ਹਾਂ ਦੇ ਟੁੱਟੇ ਨੇ, ਉਹਨਾਂ ਦਾ ਇਤਿਹਾਸ ਦੇ ਵਿੱਚ ਨਾਮ ਦਰਜ ਹੈ ਕਿ ਅਨੇਕਾਂ ਹੀ ਭਗਤ ਜਨ ਹੋਏ ਨੇ, ਅਨੇਕਾਂ ਹੀ ਪੀਰ ਪੈਗੰਬਰ ਹੋਏ ਨੇ, ਬਹੁਤ ਐਸੇ ਧਾਰਮਿਕ ਪੁਰਸ਼ ਹੋਏ ਨੇ ਜਿਨ੍ਹਾਂ ਨੇ ਇਸ ਗੇੜ ਨੂੰ ਤੋੜ ਕੇ ਸੱਚਖੰਡ ਦੇ ਵਾਸੀ ਬਣੇ। ਪਰ ਮੂਲ ਵੇਖਿਆ ਜਾਵੇ, ਮੂਲ ਗੁਰੂ ਦੀ ਰਜ਼ਾ, ਗੁਰੂ ਦਾ ਹੁਕਮ, ਗੁਰੂ ਦੇ ਨਿਯਮ। ਅਸੀਂ ਗੁਰੂ ਸ਼ਬਦ ਨੂੰ ਬਹੁਤ ਛੋਟਾ ਜਾਣ ਲੈਂਦੇ ਹਾਂ ਇੱਥੇ। ਅੱਜ ਧਰਮ ਦੀ ਜਿਹੜੀ ਹੈ, ਧਾਰਮਿਕ ਪ੍ਰਚਾਰ ਬਹੁਤ ਜ਼ਿਆਦਾ ਹੈ, ਹੱਦੋਂ ਵੱਧ ਧਾਰਮਿਕ ਪ੍ਰਚਾਰ ਹੈ। ਇੰਨਾ ਪ੍ਰਚਾਰ ਕਦੇ ਪਹਿਲਾਂ ਨਹੀਂ ਸੀ, ਪਰ ਫਿਰ ਵੀ ਸੁਧਾਰ ਕਿਉਂ ਨਹੀਂ ਦਿਖਦਾ? ਉਹਦਾ ਕਾਰਨ ਹੈ, ਉਹਦਾ ਕਾਰਨ ਹੈ ਅਸੀਂ ਸੌਦਾ ਸਸਤਾ ਜਾਣ ਲਿਆ, ਸਸਤਾ ਜਾਣ ਲਿਆ, ਉਸ ਰੁਤਬੇ ਦੀ ਪਹਿਚਾਣ ਨਹੀਂ ਕੀਤੀ, ਉਸ ਆਤਮਿਕ ਅੰਸ਼ ਨੂੰ, ਪਰਮਾਤਮਾ ਦੀ ਜਿਹੜੀ ਆਤਮਾ ਅੰਸ਼ ਹੈ, ਉਹਦੀ ਪਹਿਚਾਣ ਨਹੀਂ ਕੀਤੀ, ਗੁਰੂ ਦੀ ਪਹਿਚਾਣ ਨਹੀਂ ਕੀਤੀ।
ਕੇਵਲ ਅਸੀਂ ਸਰੀਰ ਸਮਝਦੇ ਰਹੇ, ਗੁਰੂ ਸਰੀਰ ਨਹੀਂ ਪਿਆਰਿਓ, ਗੁਰੂ ਪਰਮਾਤਮਾ ਦਾ ਅੰਸ਼ ਹੁੰਦੇ ਨੇ, ਜਿਹੜੇ ਪਰਮਾਤਮਾ ਦਾ ਗਿਆਨ ਹੈ ਸਾਡੇ ਤੱਕ ਪਹੁੰਚਾਉਂਦੇ ਨੇ। ਸੋ ਸਾਡੀ ਬੜੀ ਖਿੱਚ ਹੋਣੀ ਚਾਹੀਦੀ ਹੈ, ਬੜੀ ਇੱਕ ਆਗਿਆਕਾਰੀ, ਜਿਵੇਂ ਸਕੂਲ 'ਚ ਬੱਚੇ ਹੁੰਦੇ ਨੇ, ਉੱਥੇ ਐਵੇਂ ਹੀ ਗੁਰੂ ਦੇ ਜਿਹੜੇ ਆਗਿਆਕਾਰੀ ਨੇ, ਜਿਹੜੇ ਗੁਰੂ ਦੀ ਰਜ਼ਾ 'ਚ ਰਹਿਣਾ, ਜਿਨ੍ਹਾਂ ਨੂੰ ਰਜ਼ਾ 'ਚ ਰਹਿਣ ਦਾ ਆਨੰਦ ਆਉਂਦਾ ਹੈ, ਜਿਹੜੇ ਰਹਿਣਾ ਚਾਹੁੰਦੇ ਨੇ, ਉਹਨਾਂ ਦੀਆਂ ਕੀਮਤਾਂ ਪਿਆਰੋ ਪੈਂਦੀਆਂ ਨੇ, ਇੱਥੇ ਵੀ ਪੈਂਦੀਆਂ ਨੇ, ਦੁਨੀਆ ਤੇ ਵੀ ਪੈਂਦੀਆਂ ਨੇ ਤੇ ਸੱਚਖੰਡ ਦੇ ਵਿੱਚ ਵੀ ਪੈਂਦੀਆਂ ਨੇ। ਇਤਿਹਾਸ ਤਵਾਰੀਖ ਦੇ ਪੰਨੇ ਖੋਲ੍ਹ ਕੇ ਵੇਖੋ, ਇਤਿਹਾਸ ਦੇ ਪੰਨੇ ਖੋਲ੍ਹ ਕੇ ਵੇਖੋ, ਜਿਨ੍ਹਾਂ ਦੇ ਇਤਿਹਾਸ ਨੇ ਉਹ ਉਹਨਾਂ ਦੇ ਹੀ ਨੇ ਜਿਨ੍ਹਾਂ ਨੇ ਰਜ਼ਾ ਦੇ ਵਿੱਚ ਜਿਹੜੇ ਰਹੇ ਨੇ, ਜਿਨ੍ਹਾਂ ਨੇ ਗੁਰੂ ਦੀ ਪਹਿਚਾਣ ਕੀਤੀ ਹੈ। ਭਾਵੇਂ ਲੱਖ ਉਹ ਲਿਬੜੇ ਤਿਬੜੇ ਸੀ, ਭਾਵੇਂ ਲੱਖ ਉਹਨਾਂ ਦੇ ਵਿੱਚ ਵਿਕਾਰ ਸਨ, ਪਰ ਜਦੋਂ ਗੁਰੂ ਸਾਹਿਬ ਦੀ ਨਜ਼ਰ ਅਤੁੱਠੀ ਹੋ ਜਾਂਦੀ ਨਾ, ਤੁੱਠ ਜਾਂਦੇ ਨੇ, ਤਾਂ ਉਹ ਸਭ ਪਰਦੇ ਜਿਹੜੇ ਨੇ ਢੱਕੇ ਜਾਂਦੇ ਨੇ। ਸੋ ਪਿਆਰਿਓ, ਸਾਡੇ 'ਚ ਖਿੱਚ ਹੋਣੀ ਚਾਹੀਦੀ ਹੈ। ਗੁਰਬਾਣੀ ਦੇ ਅੰਦਰ ਬਹੁਤ ਸੁੰਦਰ ਸ਼ਬਦ ਆਉਂਦਾ ਹੈ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਜਿਹਨੇ ਧਾਰਮਿਕ ਜਗਤ ਦੇ ਵਿੱਚ ਗੁਰੂ ਧਾਰਨ ਕੀਤਾ ਹੈ, ਉਹਨਾਂ ਦੀ ਅਵਸਥਾ ਇਹ ਹੋ ਗਈ, ਕਹਿੰਦੇ ਗੁਰੂ ਗੁਰੂ ਗੁਰ ਕਰ ਮਨ ਮੋਰ, ਹੋਰ ਕੁਛ ਮੈਨੂੰ ਦੀਂਹਦਾ ਹੀ ਨਹੀਂ, ਹੋਰ ਮੈਨੂੰ ਕੋਈ ਚੰਗਾ ਨਹੀਂ ਲੱਗਦਾ, ਕੇਵਲ ਤੋਂ ਕੇਵਲ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਆਪਣੇ ਆਪ ਨੂੰ ਵੀ ਤੁੱਛ ਜਾਣ ਲਿਆ ਕਿ ਮੈਂ ਵੀ ਕੁਝ ਨਹੀਂ। ਜੇਕਰ ਗੁਰੂ ਹੈ ਤਾਂ ਮੇਰੀ ਹਸਤੀ ਹੈ, ਜੇਕਰ ਗੁਰੂ ਨਹੀਂ ਤਾਂ ਮੇਰੀ ਹਸਤੀ ਵੀ ਕੋਈ ਨਹੀਂ, ਕਿਉਂਕਿ ਉਹਨਾਂ ਨੇ ਅਵਸਥਾ ਐਡੀ ਉੱਚੀ ਸੁੱਚੀ ਕਰ ਲਈ ਆਪਣੀ। ਨਵਾਂ ਸ਼ਹਿਰ ਦੇ ਲਾਗੇ ਇੱਕ ਸਥਾਨ ਪੈਂਦਾ ਹੈ, ਦੁਆਬੇ ਵਾਲੇ ਜਾਣਦੇ ਨੇ, ਜਿਹੜੇ ਨਵਾਂ ਸ਼ਹਿਰ ਵਾਲੇ ਉਹ ਜਾਣਦੇ ਹੋਣਗੇ, ਤੁਸੀਂ ਵੀ ਸਾਰੇ ਜਾਣਦੇ ਹੋਵੋਗੇ। ਮਜ਼ਾਰਾ ਪਿੰਡ ਪੈਂਦਾ ਹੈ, ਉੱਥੇ ਅਸਥਾਨ ਹੈ ਇੱਕ ਬਣਿਆ ਹੋਇਆ ਰਾਜਾ ਸਾਹਿਬ ਦਾ। ਉੱਥੇ ਇੱਕ ਮਹਾਂਪੁਰਖ ਹੋਏ ਨੇ, 1860, 18ਵੀਂ ਸਦੀ 'ਚ ਹੋਏ ਸਨ, ਤਪਸਵੀ ਉਦਾਸੀ ਮਹਾਂਪੁਰਖ ਸਨ। ਉਹਨਾਂ ਮਹਾਂਪੁਰਖਾਂ ਨੇ ਉਹ ਜਦੋਂ ਵੀ ਮਤਲਬ ਉਹਨਾਂ ਨੇ ਪ੍ਰਵਚਨ ਕਰਨੇ ਤਾਂ ਉਹਨਾਂ ਨੇ ਕੋਈ ਪਰੇਸ਼ਾਨੀ ਲੈ ਕੇ ਵੀ ਆ ਗਿਆ ਕਿ ਮਹਾਰਾਜ ਜੀ ਆਹ ਸਮੱਸਿਆ ਹੈ, ਤਾਂ ਉਹਨਾਂ ਨੇ ਆਖਣਾ ਕਿ ਕੋਈ ਨਹੀਂ, ਰਾਜਾ ਭਲੀ ਕਰੇਗਾ, ਰਾਜਾ ਸਾਹਿਬ ਭਲੀ ਕਰਨਗੇ, ਰਾਜਾ ਸਾਹਿਬ ਤੇਰੇ ਕਾਰਜ ਦੂਰ ਕਰਨਗੇ, ਕਸ਼ਟ ਦੂਰ ਕਰਨਗੇ। ਕਿਸੇ ਨੇ ਪੁੱਛਿਆ, ਮਹਾਰਾਜ ਰਾਜਾ ਸਾਹਿਬ ਕੌਣ ਨੇ ਵੀ, ਰਾਜਾ ਸਾਹਿਬ ਕੌਣ ਨੇ, ਤੁਹਾਡੇ ਗੁਰੂ ਨੇ ਕੌਣ, ਕੋਈ ਮਹਾਂਪੁਰਖ ਨੇ, ਕੌਣ ਨੇ ਰਾਜਾ ਸਾਹਿਬ? ਉਹ ਕਹਿੰਦੇ ਜਿਸ ਸ੍ਰਿਸ਼ਟੀ ਤੇ ਅਸੀਂ ਰਹਿੰਦੇ ਹਾਂ, ਸਾਡੇ ਭਾਰਤ ਵਰਸ਼ ਦਾ ਰਾਜਾ ਕੌਣ ਆ? ਕਹਿੰਦੇ ਫਲਾਣਾ ਰਾਜਾ ਜੀ। ਕਹਿੰਦੇ ਕਿੰਨੀ ਕੁ ਜ਼ਮੀਨ ਦਾ ਮਾਲਕ ਹੈ? ਕਹਿੰਦੇ ਆ ਹਿੰਦੁਸਤਾਨ ਸਾਰਾ ਉਸ ਰਾਜੇ ਦਾ ਹੈ। ਕਹਿੰਦਾ ਇੱਕ ਧਰਤੀ ਦਾ ਛੋਟਾ ਜਿਹਾ ਟੁਕੜਾ ਹੈ ਨਾ, ਪਰ ਜਿਹੜਾ ਬ੍ਰਹਿਮੰਡ ਹੈ, ਸ੍ਰਿਸ਼ਟੀ ਹੈ, ਖੰਡ ਮੰਡਲ ਜਿੰਨੇ ਗ੍ਰਹਿ ਨੇ, ਪੂਰਾ ਬ੍ਰਹਿਮੰਡ ਹੈ ਜਿਹੜਾ, ਉਹ ਉਸ ਸਲਤਨਤ ਦਾ ਰਾਜਾ ਹੈ। ਮੈਂ ਉਹਦੀ ਗੱਲ ਕਰਦਾ, ਭਾਵ ਅਕਾਲ ਪੁਰਖ ਦੀ ਗੱਲ ਕੀਤੀ ਹੈ। ਅਕਾਲ ਪੁਰਖ ਸ੍ਰਿਸ਼ਟੀ ਦਾ ਰਾਜਾ ਹੈ, ਇਸ ਸਲਤਨਤ ਦਾ ਰਾਜਾ ਹੈ। ਐਵੇਂ ਗੁਰੂ ਸਾਡੀ ਰੂਹ ਦਾ ਰਾਜਾ ਹੁੰਦਾ, ਗੁਰੂ ਰੂਹ ਦਾ ਰਾਜਾ ਹੁੰਦਾ ਹੈ। ਬਾਬਾ ਗੁਲਾਬ ਸਿੰਘ ਜੀ ਨੇ ਇੱਕ ਬੜਾ ਪਿਆਰਾ ਸ਼ਬਦ ਉਹਨਾਂ ਦੀ ਰਜ਼ਾ ਚੋਂ ਉਚਾਰਿਆ। ਉਹ ਕਹਿੰਦੇ, ਰਾਜਾ ਸਾਹਿਬ ਨਾਭ ਕਮਲ ਸਾਹਿਬ ਉਹਨਾਂ ਦਾ ਨਾਮ ਸੀ, ਤੇ ਉਹਨਾਂ ਨੇ ਰਾਜਾ ਸਾਹਿਬ, ਰਾਜਾ ਸਾਹਿਬ ਇੰਨਾ ਕੁ ਨਾਮ ਜਪਿਆ ਕਿ ਉਹ ਅੱਲ ਪੈ ਗਈ, ਲੋਕ ਰਾਜਾ ਸਾਹਿਬ, ਉਹਨਾਂ ਨੂੰ ਰਾਜਾ ਸਾਹਿਬ ਕਹਿਣ ਲੱਗ ਪਏ। ਪਰ ਉਹ ਅਕਾਲ ਪੁਰਖ ਨੂੰ ਰਾਜਾ ਸਾਹਿਬ ਕਹਿੰਦੇ ਸਨ। ਸੋ ਇੱਕ ਗੁਰਮੁਖ ਦੀ ਜਿਹੜੀ ਹੂਕ ਹੈ, ਇੱਕ ਗੁਰਮੁਖ ਦੀ ਜਿਹੜੀ ਪਿਆਸ ਹੈ, ਇੱਕ ਗੁਰਮੁਖ ਦੀ ਜਿਹੜੀ ਪੁਕਾਰ ਹੈ, ਇਹ ਹੋਣੀ ਚਾਹੀਦੀ ਹੈ ਆਪਣੇ ਗੁਰੂ ਦੇ ਪ੍ਰਤੀ। ਆਓ, ਸ਼ਬਦ ਬੜਾ ਪਿਆਰਾ ਹੈ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਇੱਕ ਗੁਰਸਿੱਖ ਦੀ ਆਪਣੇ ਗੁਰੂ ਪ੍ਰਤੀ ਹੂਕ ਆ। ਬੜੇ ਪਿਆਰ ਸਤਿਕਾਰ ਨਾਲ ਟਿਕਾ ਕੇ ਰੱਖਿਓ, ਬੜੇ ਪਿਆਰ ਨਾਲ ਜਰਾ। ਗੁਰ ਪੂਰਾ ਜਿਨ ਸਿਮਰਿਆ, ਸੇਈ ਭਏ ਨਿਹਾਲ। ਨਾਨਕ ਨਾਮ ਆਰਾਧਣਾ, ਕਾਰਜ ਆਵੈ ਰਾਸ। ਗੁਰ ਗੂੰਗੇ ਗੁਰ ਬਾਂਬਰੇ, ਗੁਰਾਂ ਕੇ ਰਹੀਐ ਦਾਸ। ਜੇ ਗੁਰ ਭੇਜੇ ਨਰਕ ਨੂੰ, ਤਾਂ ਵੀ ਸਵਰਗ ਦੀ ਰਖੀਐ ਆਸ। ਤਾਂ ਵੀ ਸਵਰਗ ਦੀ ਰਖੀਐ ਆਸ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਬਹੁਤ ਜਨਮ ਵਿਛੜੇ ਥੇ ਮਾਧੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਬਹੁਤ ਜਨਮ
ਵਿਛੜੇ ਥੇ ਮਾਧੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ।
ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ।
ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਸ਼੍ਰੀ ਰਾਮ ਸਹਾਇ। ਹੋਈ ਭੁੱਲ ਚੁੱਕ ਦੀ ਦਾਸ ਨੂੰ ਖਿਮਾ ਤੇ ਬਖਸ਼ ਦਿਓ ਤਾਂ ਅਸੀਸ ਬਖਸ਼ਿਓ। ਸਾਰੇ ਗੱਜ ਵੱਜ ਕੇ ਆਖੋ ਜੀ, ਸ਼੍ਰੀ ਰਾਮ ਸਹਾਇ।
ਗੱਜ ਕੇ ਆਖੋ ਜੀ, ਸ਼੍ਰੀ ਰਾਮ ਸਹਾਇ। ਹੁਣ ਤਤਵਿੰਦਰ ਕੁਮਾਰ ਜੀ ਸ਼ਬਦ ਕੀਰਤਨ ਦੇ ਨਾਲ ਜੋੜਨਗੇ, ਰਸਨਾ ਪਵਿੱਤਰ ਕਰਨੀ, ਕੋਈ ਰਸਨਾ ਵਾਂਝੀ ਨਾ ਰਹਿ ਜਾਏ। ਸਾਰੇ ਗੱਜ ਵੱਜ ਕੇ ਆਖੋ ਜੀ, ਸ਼੍ਰੀ ਰਾਮ ਸਹਾਇ।
ਗੁਰੂ ਗਰੀਬ ਨਿਵਾਜ। ਗੁਰੂ ਗਰੀਬ ਨਿਵਾਜ।
ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ।